ਅੱਜ ਇੱਕ ਖਬਰ ਆ ਰਹੀ ਆ ਵੀ ਜਿੰਨੇ ਵੀ ਜਿਹੜੇ ਸਨੈਪ ਦੇ ਰੈਸੀਪੀਐਂਟਸ ਹੈਗੇ ਆ, ਅ, ਜਿਹੜੇ ਫੂਡ ਸਟੈਂਪਾਂ ਵਾਲੇ ਆ, ਹੁਣ U S department of agriculture ਨੇ ਇਹ ਕਿਹਾ ਵੀ ਸਾਰਿਆਂ ਨੂੰ ਦੁਬਾਰਾ ਕੀ ਅਪਲਾਈ ਕਰਨਾ ਪਊਗਾ। ਐਗਰੀਕਲਚਰ ਸੈਕਟਰੀ ਬਰੁਕ ਰੋਲਿੰਸ ਨੇ ਇਹ ਕਿਹਾ ਵੀ ਉਨੱਤੀ ਜਿਹੜੀਆਂ ਰਿਪਬਲਿਕਨ ਸਟੇਟਸ ਹੈਗੀਆਂ, ਉਹਦਾ ਜਿਹੜਾ ਡਾਟਾ ਉਹਨੇ ਚੈੱਕ ਕੀਤਾ, ਕਹਿੰਦੇ ਵੀ ਇੱਕ ਲੱਖ ਛਿਆਸੀ ਹਜ਼ਾਰ ਮਰੇ ਹੋਏ ਲੋਕ ਜਿਹੜੇ ਆ, ਮਰੇ ਹੋਏ ਬੰਦੇ ਤੇ ਬੀਬੀਆਂ ਤੇ ਬੱਚੇ, ਉਹਨਾਂ ਨੂੰ ਜਿਹੜੀਆਂ ਸਨੈਪ ਦੀਆਂ ਅ, ਜਿਹੜੀਆਂ ਫੂਡ ਸਟੈਂਪਸ ਆ ਉਹ ਜਾ ਰਹੀਆਂ ਸੀਗੀਆਂ। ਪੰਜ ਲੱਖ ਬੰਦੇ ਇਦਾਂ ਦੇ ਲੱਭੇ ਆ ਜਿਹੜੇ ਦੋ ਦੋ ਜਿਨ੍ਹਾਂ ਨੂੰ ਸਨੈਪ ਦੀਆਂ ਪੇਮੈਂਟਸ ਜਾ ਰਹੀਆਂ ਸੀਗੀਆਂ। ਅ, ਸਿਰਫ ਇਹ ਉਨੱਤੀ ਸਟੇਟਾਂ ਦਾ ਜਿਹੜਾ ਡਾਟਾ ਆਇਆ ਹੈਗਾ। ਸੋ ਅ, ਇਹ ਤੋਂ ਬਿਨਾਂ ਕਹਿੰਦੇ ਵੀ ਜਿਹੜੀਆਂ ਡੈਮੋਕ੍ਰੈਟਿਕਲੀ ਹੈਲਡ ਸਟੇਟਸ ਆ, ਉਹਨਾਂ ਦੇ ਵਿੱਚ ਜਿਹੜੀ ਕੀ ਸਿਚੁਏਸ਼ਨ ਹੋਊਗੀ। ਸੋ ਇਸ ਨੂੰ ਦੇਖਦੇ ਹੋਏ ਅਮਰੀਕਾ 'ਚ ਇਹ ਦੱਸਦੇ ਜਾਈਏ, ਇਕਤਾਲੀ ਮਿਲੀਅਨ ਅਮਰੀਕਨ ਲੋਕ ਜਿਹੜੇ ਆ ਸਨੈਪ ਜਾਣੀ ਕਿ ਜਿਹੜਾ ਸਪਲੀਮੈਂਟ ਹੈਗਾ ਆ, ਇਹ ਫੂਡ ਸਟੈਂਪਾਂ ਆ, ਜਿੱਦਾਂ ਆਪਾਂ ਸਿੰਪਲ ਲੈਂਗੁਏਜ ਦੇ ਵਿੱਚ ਕਹਿ ਸਕਦੇ ਹੈਗੇ ਆ, ਇਕਤਾਲੀ ਮਿਲੀਅਨ ਲੋਕ ਅ, ਲੈਂਦੇ ਹੈਗੇ ਆ, ਅ, ਜੋ ਕਿ ਕਹਿੰਦੇ ਪਈ ਐਵਰੇਜ ਇੱਕ ਸੌ ਸਤਾਸੀ ਡਾਲਰ ਪਰ ਪਰਸਨ ਬਣਦਾ ਹੈਗਾ। ਸੋ ਅੱਜ U S department of agriculture ਨੇ ਇਹ ਕਿਹਾ ਵੀ ਹਰ ਇੱਕ ਅ, ਅਮਰੀਕਨ ਜੋ ਫੂਡ ਸਟੈਂਪ ਲੈਂਦਾ ਹੈਗਾ, ਉਸ ਨੂੰ ਦੁਬਾਰਾ ਕੀ ਜਿਹੜਾ E B T card ਜੋ ਆ ਉਹ ਅਪਲਾਈ ਕਰਨਾ ਪਊਗਾ, ਤਾਂ ਕਿ ਉਹ ਵੈਰੀਫਾਈ ਕਰ ਸਕਣ ਬਿਲਕੁਲ ਸਹੀ ਲੋਕਾਂ ਨੂੰ ਜਿਹੜੇ ਇਹ ਅ, ਜਿਹੜੀ ਹੈਲਪ ਆ ਮਿਲਦੀ ਹੈਗੀ।
ਜੀ, ਤੇ ਹਰਜੋਤ ਸਿੰਘ ਜੀ, ਬ੍ਰੇਕ ਦਾ ਅ, ਜਿਹੜਾ ਸਮਾਂ ਜਿਹੜਾ ਇਨਫੈਕਟ ਪ੍ਰੋਗਰਾਮ ਦਾ ਜਿਹੜਾ ਉਹ ਸਮਾਪਤ ਹੋ ਗਿਆ ਤੇ ਮਿਲਾਂਗੇ ਆਪਾਂ ਆਪਣੇ ਸਾਰੇ ਸਰੋਤਿਆਂ ਨੂੰ ਤੇ ਦਰਸ਼ਕਾਂ ਨੂੰ ਜਿਹੜਾ ਉਹ ਅਗਲੀ ਵਾਰ। ਉਦੋਂ ਤੱਕ ਲਈ ਲੈਂਦੇ ਆ ਜੀ ਇਜਾਜ਼ਤ ਮੇਰੇ ਰਾਜਕਨਵੀਰ ਸਿੰਘ ਵੱਲੋਂ ਆਪ ਸਭ ਨੂੰ ਪਿਆਰ ਸਤਿਕਾਰ ਸਹਿ ਨਿੱਘੀ ਜਿਹੀ ਸਤਿ ਸ੍ਰੀ ਅਕਾਲ।
ਤੇ ਹਰਜੋਤ ਸਿੰਘ ਵੱਲੋਂ। ਸਤਿ ਸ੍ਰੀ ਅਕਾਲ।
ਜਿਉਂਦੇ ਵੱਸਦੇ ਰਹੋ, ਹੱਸਦੇ ਖੇਡਦੇ ਰਹੋ, ਸੁਣਦੇ ਰਹੋ, ਦੇਖਦੇ ਰਹੋ Punjabi radio U S A.
U S. ਅੱਜ ਇੱਕ ਖਬਰ ਆ ਰਹੀ ਆ ਵੀ ਜਿੰਨੇ ਵੀ ਜਿਹੜੇ ਸਨੈਪ ਦੇ ਰੈਸੀਪੀਐਂਟਸ ਹੈਗੇ ਆ, ਅ, ਜਿਹੜੇ ਫੂਡ ਸਟੈਂਪਾਂ ਵਾਲੇ ਆ, ਹੁਣ U S department of agriculture ਨੇ ਇਹ ਕਿਹਾ ਵੀ ਸਾਰਿਆਂ ਨੂੰ ਦੁਬਾਰਾ ਕੀ ਅਪਲਾਈ ਕਰਨਾ ਪਊਗਾ। ਐਗਰੀਕਲਚਰ ਸੈਕਟਰੀ ਬਰੁਕ ਰੋਲਿੰਸ ਨੇ ਇਹ ਕਿਹਾ ਵੀ ਉਨੱਤੀ ਜਿਹੜੀਆਂ ਰਿਪਬਲਿਕਨ ਸਟੇਟਸ ਹੈਗੀਆਂ, ਉਹਦਾ ਜਿਹੜਾ ਡਾਟਾ ਉਹਨੇ ਚੈੱਕ ਕੀਤਾ, ਕਹਿੰਦੇ ਵੀ ਇੱਕ ਲੱਖ ਛਿਆਸੀ ਹਜ਼ਾਰ ਮਰੇ ਹੋਏ ਲੋਕ ਜਿਹੜੇ ਆ, ਮਰੇ ਹੋਏ ਬੰਦੇ ਤੇ ਬੀਬੀਆਂ ਤੇ ਬੱਚੇ, ਉਹਨਾਂ ਨੂੰ ਜਿਹੜੀਆਂ ਸਨੈਪ ਦੀਆਂ ਅ, ਜਿਹੜੀਆਂ ਫੂਡ ਸਟੈਂਪਸ ਆ ਉਹ ਜਾ ਰਹੀਆਂ ਸੀਗੀਆਂ। ਪੰਜ ਲੱਖ ਬੰਦੇ ਇਦਾਂ ਦੇ ਲੱਭੇ ਆ ਜਿਹੜੇ ਦੋ ਦੋ ਜਿਨ੍ਹਾਂ ਨੂੰ ਸਨੈਪ ਦੀਆਂ ਪੇਮੈਂਟਸ ਜਾ ਰਹੀਆਂ ਸੀਗੀਆਂ। ਅ, ਸਿਰਫ ਇਹ ਉਨੱਤੀ ਸਟੇਟਾਂ ਦਾ ਜਿਹੜਾ ਡਾਟਾ ਆਇਆ ਹੈਗਾ। ਸੋ ਅ, ਇਹ ਤੋਂ ਬਿਨਾਂ ਕਹਿੰਦੇ ਵੀ ਜਿਹੜੀਆਂ ਡੈਮੋਕ੍ਰੈਟਿਕਲੀ ਹੈਲਡ ਸਟੇਟਸ ਆ, ਉਹਨਾਂ ਦੇ ਵਿੱਚ ਜਿਹੜੀ ਕੀ ਸਿਚੁਏਸ਼ਨ ਹੋਊਗੀ। ਸੋ ਇਸ ਨੂੰ ਦੇਖਦੇ ਹੋਏ ਅਮਰੀਕਾ 'ਚ ਇਹ ਦੱਸਦੇ ਜਾਈਏ, ਇਕਤਾਲੀ ਮਿਲੀਅਨ ਅਮਰੀਕਨ ਲੋਕ ਜਿਹੜੇ ਆ ਸਨੈਪ ਜਾਣੀ ਕਿ ਜਿਹੜਾ ਸਪਲੀਮੈਂਟ ਹੈਗਾ ਆ, ਇਹ ਫੂਡ ਸਟੈਂਪਾਂ ਆ, ਜਿੱਦਾਂ ਆਪਾਂ ਸਿੰਪਲ ਲੈਂਗੁਏਜ ਦੇ ਵਿੱਚ ਕਹਿ ਸਕਦੇ ਹੈਗੇ ਆ, ਇਕਤਾਲੀ ਮਿਲੀਅਨ ਲੋਕ ਅ, ਲੈਂਦੇ ਹੈਗੇ ਆ, ਅ, ਜੋ ਕਿ ਕਹਿੰਦੇ ਪਈ ਐਵਰੇਜ ਇੱਕ ਸੌ ਸਤਾਸੀ ਡਾਲਰ ਪਰ ਪਰਸਨ ਬਣਦਾ ਹੈਗਾ। ਸੋ ਅੱਜ U S department of agriculture ਨੇ ਇਹ ਕਿਹਾ ਵੀ ਹਰ ਇੱਕ ਅ, ਅਮਰੀਕਨ ਜੋ ਫੂਡ ਸਟੈਂਪ ਲੈਂਦਾ ਹੈਗਾ, ਉਸ ਨੂੰ ਦੁਬਾਰਾ ਕੀ ਜਿਹੜਾ E B T card ਜੋ ਆ ਉਹ ਅਪਲਾਈ ਕਰਨਾ ਪਊਗਾ, ਤਾਂ ਕਿ ਉਹ ਵੈਰੀਫਾਈ ਕਰ ਸਕਣ ਬਿਲਕੁਲ ਸਹੀ ਲੋਕਾਂ ਨੂੰ ਜਿਹੜੇ ਇਹ ਅ, ਜਿਹੜੀ ਹੈਲਪ ਆ ਮਿਲਦੀ ਹੈਗੀ।
ਜੀ, ਤੇ ਹਰਜੋਤ ਸਿੰਘ ਜੀ, ਬ੍ਰੇਕ ਦਾ ਅ, ਜਿਹੜਾ ਸਮਾਂ ਜਿਹੜਾ ਇਨਫੈਕਟ ਪ੍ਰੋਗਰਾਮ ਦਾ ਜਿਹੜਾ ਉਹ ਸਮਾਪਤ ਹੋ ਗਿਆ ਤੇ ਮਿਲਾਂਗੇ ਆਪਾਂ ਆਪਣੇ ਸਾਰੇ ਸਰੋਤਿਆਂ ਨੂੰ ਤੇ ਦਰਸ਼ਕਾਂ ਨੂੰ ਜਿਹੜਾ ਉਹ ਅਗਲੀ ਵਾਰ। ਉਦੋਂ ਤੱਕ ਲਈ ਲੈਂਦੇ ਹਾਂ ਜੀ ਇਜਾਜ਼ਤ ਮੇਰੇ ਰਾਜਕਨਵੀਰ ਸਿੰਘ ਵੱਲੋਂ ਆਪ ਸਭ ਨੂੰ ਪਿਆਰ ਸਤਿਕਾਰ ਸੈਨਿਕ ਜਿਹੀ ਸਤਿ ਸ੍ਰੀ ਅਕਾਲ।
ਤੇ ਹਰਜੋਤ ਸਿੰਘ ਵੱਲੋਂ ਸਤਿ ਸ੍ਰੀ ਅਕਾਲ।
ਜਿਉਂਦੇ ਵੱਸਦੇ ਰਹੋ, ਹੱਸਦੇ ਖੇਡਦੇ ਰਹੋ, ਸੁਣਦੇ ਰਹੋ, ਦੇਖਦੇ ਰਹੋ Punjabi radio U S.
U S.